ਇਹ ਵੀਡੀਓ ਵਾਇਰਲ ਕੀਤਾ ਹੈ ਜਿਹੜਾ ਬਸਪਾ ਦੇ ਜਿਹੜੇ ਉਮੀਦਵਾਰ ਨੇ ਜੁਵਾ ਨਹੀਂ ਸਰ ਕੀ ਕਰ ਰਹੇ ਸਰ ਕੀ ਮਾਮਲਾ ਕੀ ਸਾਹਮਣੇ ਆਇਆ ਹੈ ਮਾਮਲਾ ਸਾਹਮਣੇ ਆਇਆ ਹੈ ਕਿ ਸ਼੍ਰੀ ਸੁਦਰ ਗੰਬੋਜ ਜੀ ਜਿਹੜੇ ਭਾਜਪਾ ਸਮਾਜ ਪਾਰਟੀ ਦੇ ਫਿਰੋਜ਼ਪੁਰ ਤੋਂ ਉਮੀਦਵਾਰ ਨੇ ਉਹਨਾਂ ਨੇ ਬੂਥ ਵੀ ਜਦੋਂ ਵੋਟ ਪਾਈ ਆਪਣੀ ਤਾਂ ਉਹਦੀ ਵੀਡੀਓ ਬਣਾ ਕੇ ਉਹਨਾਂ ਜਨਤਕ ਕੀਤਾ ਜਿਹੜਾ ਕਿ ਰਾਈਟ ਟੂ ਪ੍ਰਾਈਵੇਸੀ ਹੁੰਦਾ ਹੈ ਪ੍ਰਾਈਵੇਸੀ ਵੋਟ ਹੁੰਦਾ ਹੈ ਉਹਦੀ ਉਲੰਘਣਾ ਕੀਤੀ ਗਈ ਹੈ ਉਹਨੂੰ ਦੇਖਦੇ ਹੋਏ ਗੁਰੂ ਅਰਸ਼ਾਹ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ ਉਹਨਾਂ ਦੇ ਖਿਲਾਫ ਅਕਸਰ ਪਤਾ ਨਹੀਂ ਕਿੱਥੇ ਪਾਈ ਸੀਗੀ ਵੋਟ ਕਿੱਥੇ ਪਾਈ ਗਈ ਸੀਗੀ ਵੋਟ ਬੈਲਟ ਨੂੰ ਦੇ ਵਿੱਚ ਜੀਵਰਾ ਜੀਵਰਾਏ ਜਿਹੜਾ ਜੀਵਰਾਏ ਸਿਆਸੀਗਾ ਪਿੰਡ ਜਿੱਥੇ ਉਹ ਰਹੇ ਉੱਥੇ ਕੀਤੀ ਗਈ ਸੀ। ਸਰ ਕਿਹੜੀ ਕਿਹੜੀ ਧਾਰਾਵਾਂ ਜਿਹੜਾ ਮਾਮਲਾ ਦਰਜ ਕੀਤਾ ਹੈ? ਕਈ ਧਾਰਾਵਾਂ ਨੇ 126 132 ਰਿਪਰੈਜ਼ੈਂਟੇਡ ਪੀਪਲ ਐਕਟ ਆਈ ਪੀਸੀ ਦੇ ਵੀ 171 ਐ ਕੋਈ ਵੀ ਡਿਟੇਲ ਜਿਹੜੀ ਹੈ ਕਿ ਤੁਸੀਂ ਐਫ ਆਈ ਆਰ ਤੋਂ ਦੇਖ ਸਕਦੇ ਹੋ ਤੇ ਅਸੀਂ ਤੁਹਾਡੇ ਥਰੂ ਬਾਕੀ ਉਮੀਦਵਾਰਾਂ ਨੂੰ ਬੇਨਤੀ ਕਰਨਾ ਚਾਹਾਂਗੇ ਵੀ ਉਹ ਸਾਰੇ ਜਿਹੜੇ ਕਾਨੂੰਨ ਦੀ ਜਿਹੜੀ ਪਾਲਣਾ ਕਰਨ ਤੇ ਕੋਈ ਉਲੰਘਣਾ ਨਾ ਕੀਤੀ ਜਾਵੇ। ਇੱਕ ਜ਼ਿੰਮੇਵਾਰ ਉਮੀਦਵਾਰ ਹੋਣ ਦਾ ਫਰਜ਼ ਨਿਭਾ। ਤੇ ਧੰਨਵਾਦ। ਸਰ ਫਿਰੋਜ਼ ਇਕ ਦੇ ਵਿੱਚ ਕਿੰਦਾ ਚੱਲ ਰਹੀ ਹੈ VOTING? ਐਸੀ ਨੇ ਪਰਸੈਂਟ VOTING ਹੋ ਗਈ ਹੈ ਸਰ ਕਿੰਨੀ ਹੋ ਗਈ? ਹੁਣ 12:00 ਤੱਕ ਤਕਰੀਬਨ ਅਸੀਂ 30% ਤੋਂ ਵੱਧ VOTING ਹੋ ਚੁੱਕੀ ਹੈ। ਤੇ ਬਾਕੀ ਸਾਰਾ ਪੀਸਫੁੱਲ ਹੈ। ਕਿਤੇ ਵੀ ਕੋਈ ਵਾਇਲੈਂਸ ਦੀ ਘਟਨਾ ਨਹੀਂ ਆਈ। ਪੂਥ ਤੱਕ ਦਿਨ ਨਹੀਂ ਹੈ। ਤੇ ਮੈਂ ਆਸ ਕਰਦਾ ਹਾਂ ਵੀ ਸ਼ਾਮ ਤੱਕ ਇਹ ਪੀਸਫੁੱਲ ਰਹਿ ਜਾਵੇਗਾ ਤੇ ਅਸੀਂ ਸੁਖਸਾਨ ਨਾਲ ਇਲੈਕਸ਼ਨ ਕਰਵਾਉ। VOTERਾਂ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਹੈ। ਹਾਂ ਅੱਜ ਸਾਡੇ ਆਰਮੀ ਜਿਹੜੇ ਵੋਟਰ ਸੀਗੇ ਉਹਨਾਂ ਨੇ ਸਵੇਰੇ 7 ਵਜੇ ਤੋਂ ਬੜੇ ਪੀਸਫੁਲ ਤਰੀਕੇ ਨਾਲ ਲਾਈਨ ਚੜ੍ਹ ਕੇ ਉਹਨਾਂ ਨੇ ਵੋਟ ਪਾਈ ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਰੇ ਵੋਟਰਾਂ ਦਾ ਖਾਸ ਤੌਰ ਤੇ ਜਿਹੜੇ ਮਿਲਟਰੀ ਦੇ ਵੋਟਰ ਸੀ ਆਰਮੀ ਜਵਾਨ ਹੋ ਆਏ ਤੇ ਦਿਲੋਂ ਸਭ ਦਾ ਧੰਨਵਾਦ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ